ਸਰ, ਰਾਤ ਨੂੰ ਢਾਈ ਪੌਣੇ ਤਿੰਨ ਦੇ ਆਸ-ਪਾਸ ਕੁਝ ਅਣਪਛਾਤੇ ਬੰਦਿਆਂ ਨੇ ਸਾਡੇ 'ਤੇ ਘਰ 'ਤੇ ਹਮਲਾ ਕਰਤਾ। ਅਸੀਂ ਬੈੱਡਰੂਮ 'ਚ ਸੁੱਤੇ ਪਏ ਸੀ, ਬੈੱਡਰੂਮ ਦੇ ਉੱਤੇ ਹੀ ਆ ਗਏ ਸਾਡੇ ਅੰਦਰ ਹੀ। ਉੱਤੇ ਆ ਕੇ ਸਾਡੇ ਤੇਜ਼ ਹਥਿਆਰਾਂ ਨਾਲ ਵਾਰ ਕੀਤਾ, ਮੇਰੇ ਸਿਰ 'ਤੇ ਸੱਟ ਮਾਰੀ, ਮੇਰਾ ਹੱਥ ਸਿਰ 'ਚੋਂ ਮੇਰੇ ਖੂਨ ਕੱਢਤਾ, ਮਤਲਬ ਕਾਫੀ ਲੈਸਰੇਟਡ ਵੂੰਡ ਕੀਤਾ। ਅਤੇ ਉਦੋਂ ਬਾਅਦ 'ਚੋਂ ਸਾਰੀ ਲੁੱਟ ਖੁੱਟ ਖੋਹ ਕਰਕੇ ਲੈ ਗਏ, ਸਾਰਾ ਕੁਛ ਚੱਕ ਕੇ ਲੈ ਗਏ। ਸਾਨੂੰ ਬੈੱਡ 'ਤੇ ਹੀ ਕਹਿੰਦੇ, ਤੁਸੀਂ ਹਿੱਲਿਓ ਨਾ, ਨਹੀਂ ਤੁਹਾਨੂੰ ਅਸੀਂ ਮਾਰ ਦਾਂਗੇ। ਸੁੱਤੇ ਪਏ ਸੀ ਸਰ, ਬਿਲਕੁਲ ਖੂਬ ਸੁੱਤੇ ਪਏ ਸੀਗੇ। ਜਦੋਂ ਉਹ ਸਾਡੇ ਜਮਾਂ ਬੈੱਡ ਦੇ ਉੱਤੇ ਆ ਕੇ ਖੜ੍ਹ ਗਏ, ਮੈਡਮ ਦੇ ਉੱਤੇ ਉਹਨਾਂ ਨੇ ਗਰਦਨ ਦੇ ਉੱਤੇ ਤੇਜ਼ਧਾਰ ਹਥਿਆਰ ਨਾਲ ਜਮਾਂ ਐਂ ਗਰਦਨ 'ਤੇ ਰੱਖ ਲਿਆ।
ਜੀ। ਠੀਕ ਹੈ।
ਫਿਰ ਮੈਡਮ ਨੂੰ ਇੱਕਦਮ ਜਦੋਂ ਦੇਖਿਆ ਮੈਡਮ ਦੇ ਕੁਛ ਟੱਚ ਹੋਇਆ, ਫਿਰ ਮੈਡਮ ਨੇ ਰੌਲਾ ਪਾਇਆ ਤਾਂ ਅਸੀਂ ਉੱਠੇ ਸਾਰੇ ਦੇ ਸਾਰੇ ਜਾਣੇ।
ਕਿੰਨੇ ਕੁ ਬੰਦੇ ਸੀਗੇ ਜੀ ਇਹ?
ਤਿੰਨ ਬੰਦੇ ਸੀ ਸਰ।
ਮੂੰਹ ਢਕੇ ਵਗੈਰਾ ਸੀਗੇ ਜੀ ਉਹਨਾਂ?
ਮੂੰਹ ਢੱਕੇ ਹੋਏ ਸਰ।
ਪੰਜਾਬੀ ਬੋਲਦੇ ਸੀ ਜਾਂ ਕੋਈ ਹਿੰਦੀ ਵਗੈਰਾ?
ਪੰਜਾਬੀ ਬੋਲਦੇ ਸਰ।
ਵਗੈਰਾ।
ਨੁਕਸਾਨ ਦਾ ਕੋਈ ਐਗਜੈਕਟ ਆਈਡੀਆ ਤਾਂ ਨਹੀਂ ਹੈਗਾ, ਪਰ ਕਾਫੀ ਹੋ ਗਿਆ ਜੀ, ਬਹੁਤ ਜ਼ਿਆਦਾ।
ਸਰ, ਉਹਨਾਂ ਲਵੇ ਕੀ ਕੀ ਹਥਿਆਰ ਵਗੈਰਾ ਸੀਗੇ ਜੀ?
ਸਰ, ਉਹ ਤਿੱਖੇ ਤਿੱਖੇ ਤੇਜ਼ਧਾਰ ਹਥਿਆਰ ਸੀਗੇ, ਨਾਲ ਉਹ ਸੀਗੇ ਸਰ ਸੱਬਲ ਸੁੱਬਲ ਜਿਹੇ ਵੀ ਸੀਗੇ।
ਕੈਸ਼ ਕੁਸ਼ ਵਗੈਰਾ ਲੈ ਕੇ ਗਏ ਨੇ ਜੀ, ਸੋਨਾ ਵਗੈਰਾ?
ਹਾਂਜੀ, ਕੈ ਕੈਸ਼ ਲੈ ਗਏ ਸਰ, ਗੋਲਡ ਥੋੜ੍ਹਾ ਬਹੁਤਾ ਲੈ ਕੇ ਗਏ ਨੇ ਸਰ। ਸਰ, ਮੈਂ ਤਾਂ ਇਹ ਦੇਖ ਕੇ ਹੈਰਾਨ ਹਾਂ ਵੀ ਦੇਖੋ, ਮੈਂ ਇੱਦੂ ਵੱਧ ਮੈਂ ਕੀ ਕਰ ਸਕਦਾ? ਮੈਂ ਹੈੱਡਕੁਆਟਰ ਮੇਨਟੇਨ ਕਰ ਰਿਹਾ, ਸਰਕਾਰੀ ਪ੍ਰੈਮਸਿਸ ਦੇ ਅੰਦਰ ਰਹਿ ਰਿਹਾ, ਸਰਕਾਰੀ ਕੁਆਟਰ 'ਚ ਰਹਿ ਰਿਹਾ, ਜਿਹੜਾ ਕਿ ਬਿਲਕੁਲ ਮੈਂ ਆਪ ਆਪਦੇ ਲੈਵਲ 'ਤੇ ਠੀਕ ਕਰਾ ਕੇ, ਆਪ ਮੈਨੇਜ ਕਰਕੇ, ਜਿਹੜਾ ਟੁੱਟਿਆ ਫੁੱਟਿਆ ਹੈਗਾ ਉਹਨੂੰ ਠੀਕ ਕਰਾ ਕੇ ਉਰੇ ਰਹਿ ਰਿਹਾ। ਜੇ ਮੈਂ ਉਰੇ ਸੇਫ ਨਹੀਂ ਹੈਗਾ ਤਾਂ ਫਿਰ ਮੈਂ ਕਿੱਥੇ ਸੇਫ ਹੋਊਂਗਾ? ਮੇਰੇ ਤਾਂ ਮਰਨਾ ਹੀ ਹੋਊਗਾ ਸਰ, ਮੇਰੇ ਤਾਂ ਬੱਚੇ ਰੁੱਲ ਜਾਣਗੇ। ਛੋਟੇ ਛੋਟੇ ਬੱਚੇ ਨੇ ਮੇਰੇ, ਉਹ ਬੱਚੇ ਵਿਚਾਰੇ ਚੀਂ ਚਿੰਗਾੜਾ ਪੈ ਗਿਆ। ਦੱਸੋ, ਇੱਕ ਸਰਕਾਰੀ ਕੁਆਟਰ ਦੇ ਅੰਦਰ ਜਾ ਕੇ ਮੇਰੇ 'ਤੇ ਹਮਲਾ ਹੋ ਸਕਦਾ ਹੈ ਤਾਂ ਮੈਂ ਕਿੱਥੇ ਜਾਵਾਂ ਹੁਣ? ਮੈਂ ਹੋਰ ਕਿੱਥੇ ਕਿਹੜੀ ਥਾਂ 'ਤੇ ਭੱਜਾਂ? ਸਰਕਾਰ ਕਹਿੰਦੀ ਹੈ ਵੀ ਤੁਸੀਂ ਕੰਮ ਕਰੋ, ਮੈਂ ਕੰਮ ਵੀ ਕਰ ਰਿਹਾ, ਸਰਕਾਰੀ ਹੈੱਡਕੁਆਟਰ ਮੇਨਟੇਨ ਕਰ ਰਿਹਾ, ਜਿਹੜੀ ਕਿ ਦੁਨੀਆ ਰੌਲਾ ਪਾਉਂਦੀ ਹੈ ਵੀ ਤੁਸੀਂ ਮੇਨਟੇਨ ਨਹੀਂ ਕਰਦੇ, ਮੇਨਟੇਨ ਨਹੀਂ ਕਰਦੇ। ਮੈਂ ਤਾਂ ਉਹੀ ਸਰਕਾਰੀ ਕੁਆਟਰ 'ਚ ਟੁੱਟੇ 'ਚ ਰਹਿ ਰਿਹਾ, ਜਿਹੜਾ ਜਮਾਂ ਕੰਡਮ ਹੋਇਆ ਪਿਆ। ਪਰ ਫਿਰ ਵੀ ਦੇਖੋ, ਮੈਂ ਉਰੇ ਸੇਫ ਨਹੀਂ ਹੈਗਾ। ਜਿਹੜਾ ਇਹ ਅੰਦਰ ਵੜੇ ਨੇ, ਸਿਰਫ ਇਸ ਗੱਲ ਪਿੱਛੇ ਵੜੇ ਨੇ ਕਿਉਂਕਿ ਤਾਂ ਨਾ ਤਾਂ ਕੁੰਡੀਆਂ ਕਬਜ਼ੇ ਚੱਲਦੇ ਨੇ, ਨਾ ਦਰਵਾਜ਼ੇ ਖੁੱਲ੍ਹੇ ਪਏ ਨੇ, ਮੀਂਹ ਦਾ ਮੌਸਮ ਹੈ, ਪੂਰੀ ਚੰਗੀ ਤਰ੍ਹਾਂ ਲੱਗਦੇ ਨਹੀਂ ਹੈਗੇ। ਅਸੀਂ ਦੱਸੋ ਕਿੱਥੇ ਜਾਈਏ? ਸਾਨੂੰ ਤਾਂ ਐਂ ਹੋਇਆ ਪਿਆ ਸਾਡੀ ਤਾਂ ਜਾਨ ਕਸੂਤੀ ਫਸ ਗਈ। ਕਾਹਦੀ ਸਰਕਾਰੀ ਨੌਕਰੀ ਕਰ ਲਈ।
ਅਹ ਪੁਲਿਸ ਪ੍ਰਸ਼ਾਸਨ ਕਦੋਂ ਜਾਣਕਾਰੀ ਦਿੱਤੀ, ਕਦੋਂ ਕੁ ਪੁਲਿਸ ਵਾਲੇ ਪਹੁੰਚੇ?
ਸਰ, ਉਹ ਜਦੋਂ ਮੈਂ ਫੋਨ ਕੀਤਾ, ਇਮੀਡੀਏਟਲੀ ਪੁਲਿਸ ਪ੍ਰਸ਼ਾਸਨ ਉਸੇ ਵੇਲੇ ਆ ਗਿਆ। ਉਸੇ ਵੇਲੇ ਆ ਕੇ ਮੇਰਾ ਉਹਨਾਂ ਨੇ ਉਸੇ ਵੇਲੇ ਦੀ ਕਾਰਵਾਈ ਚੱਲ ਰਹੀ ਹੈ ਉਹਨਾਂ ਦੀ। ਸਰ, ਇਹ ਤਾਂ ਬਹੁਤ ਹੀ ਜ਼ਿਆਦਾ ਸਰੀ ਗਰੀਵੀਅਸ ਕ੍ਰਾਈਮ ਹੈ ਸਰ। ਮੈਨੂੰ ਮਤਲਬ ਜਾਨ ਤੋਂ ਮਾਰਨ ਦੀ ਧਮਕੀ ਹੈ। ਹੁਣ ਇੱਦੂ ਵੱਧ ਤਾਂ ਕੀ ਹੋ ਸਕਦਾ? ਵੱਧ ਤੋਂ ਵੱਧ ਮੈਂ ਮਰੀ ਜਾਂਦਾ, ਬਸ ਲਾਸਟ ਇਹੀ ਰਹਿ ਗਿਆ ਸਰ ਹੁਣ ਤਾਂ। ਹੋਰ ਮੇਰੇ 'ਤੇ ਹਥਿਆਰ ਨਾਲ ਹਮਲਾ ਕਰਤਾ, ਮੈਨੂੰ ਮਾਰਨ ਦੀ ਧਮਕੀ ਦੇ ਗਏ। ਬਸ ਬਸ ਰਹਿ ਇਹ ਇੱਕ ਚੀਜ਼ ਹੀ ਰਹਿ ਗਈ ਵੀ ਮੈਂ ਮਾਰਨਾ ਰਹਿ ਗਿਆ, ਹੋਰ ਤਾਂ ਕੁਛ ਨਹੀਂ ਰਹਿ ਗਿਆ ਇਹਦੇ 'ਚ।
ਡਾਕਟਰ ਹਰਸਿਮਰਨ ਜੋਤ ਕੌਰ।
ਪਤਾ ਲੱਗੇਗਾ।
ਹਾਂਜੀ, ਇੱਥੇ ਸੀ ਐਚ ਸੀ ਭਵਾਨੀਗੜ੍ਹ ਦੇ ਡਾਕਟਰ ਨੇ, ਡਾਕਟਰ ਵਿਕਰਮਪਾਲ ਸਿੰਘ, ਤੇ ਇੱਥੇ ਹੀ ਆਪਣੇ ਬੈਕ ਸਾਈਡ ਤੇ ਕੁਆਟਰ ਉਹਨਾਂ ਦਾ ਸੀ ਐਚ ਸੀ ਭਵਾਨੀਗੜ੍ਹ ਵਿਖੇ, ਤੇ ਉਹਨਾਂ ਤੇ ਘਰ ਤੇ ਮਤਲਬ ਉਹ ਹੋਇਆ, ਸਵੇਰੇ ਉਹਨਾਂ ਨੇ ਪਰਚਾ ਕਟਾਇਆ, ਕੋਈ ਚੋਰੀ ਦਾ ਮਾਮਲਾ ਹੈ ਤੇ ਉਹਨਾਂ ਦੇ ਸੱਟਾਂ ਵੀ ਲੱਗੀਆਂ ਉਸ ਦੌਰਾਨ।
ਮੈਡਮ ਸਰਕਾਰੀ
ਪਤਾ ਲੱਗਿਆ ਕੁਛ ਕੀ ਕੁਛ ਪਤਾ ਲੱਗਿਆ ਜੀ?
ਹਾਂਜੀ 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 ਜੋ ਉਹਨਾਂ ਦੀ ਉਰੇ ਸਰਕਾਰੀ ਰਿਹਾਇਸ਼ ਹੈ, ਉੱਥੇ ਹਮਲਾ ਕੀਤਾ।
ਪਤਾ ਲੱਗਿਆ ਕੁਛ ਕਿਸ ਤਰ੍ਹਾਂ ਕੀ ਹਾਲਤ?
ਨਹੀਂ, ਦੇਖੋ, ਸਾਡੇ ਕੋਲ ਤਾਂ ਸੱਟਾਂ ਦੇ ਉਹਦੇ ਨਾਲ ਆਏ ਸੀਗੇ, ਆਪਾਂ ਪਰਚਾ ਕੱਟ ਕੇ ਅੱਗੇ।
ਮੈਡਮ ਕਿੰਨ ਕਿੰਨੀ ਕੁ ਇੰਜਰੀ ਹੈ ਜੀ ਡਾਕਟਰ ਸਾਹਿਬ ਨੂੰ?
ਠੀਕ ਹੈ ਜੀ, ਹਲੇ ਸਰਜਰੀ ਓਪੀਨੀਅਨ, ਸੀਟੀ ਸਕੈਨ ਵਗੈਰਾ ਹੋਏਗਾ, ਉਹਦੇ ਲਈ ਰੈਫਰ ਕਰਾਂਗੇ ਉਹਨਾਂ ਨੂੰ ਸੰਗਰੂਰ ਇੱਕ ਵਾਰ। ਹਾਂਜੀ।
ਦੇਖੋ, ਉਸ ਸੰਬੰਧੀ ਜਿਹੜਾ ਹੈਗਾ ਡਾਕਟਰ ਸਾਹਿਬ ਨੇ ਕਹਿੰਦਾ ਆਪਣੇ ਕੁਆਟਰ ਦੇ ਵਿੱਚ ਜੋ ਉਹਨੇ ਦੱਸਿਆ ਸਾਨੂੰ, ਆਪਣਾ ਬਿਆਨ ਲਿਖਾਇਆ, ਉਹ ਸੁੱਤਾ ਪਿਆ ਸੀਗਾ, ਠੀਕ ਹੈ ਨਾ। ਉਹ ਕੁੰਡੀ ਵਗੈਰਾ ਉਹਨੇ ਨਹੀਂ ਲਾਈ ਹੋਈ ਸੀ ਜੀ, ਠੀਕ ਹੈ। ਇਸ ਕਰਕੇ ਉਹਨੇ ਦੱਸਿਆ ਵੀ ਮੇਰੇ ਕੋਈ ਰਾਤ ਦੋ ਤਿੰਨ ਬੰਦੇ ਆਏ ਸੀ ਕੁਆਟਰ ਦੇ ਅੰਦਰ, ਠੀਕ ਹੈ ਨਾ, ਜਿਨ੍ਹਾਂ ਨੇ ਮੇਰੇ ਤੋਂ ਕੁਛ ਕੈਸ਼ ਚਾਰ ਕੁ ਲੱਖ ਰੁਪਈਆ ਦੱਸਦੇ ਨੇ ਕੈਸ਼ ਦਾ, ਅਤੇ ਬਾਕੀ ਇੱਕ ਮੁੰਦੀ ਹੈ ਸੋਨੇ ਗੋਲਡ ਦੀ ਅਤੇ ਇੱਕ ਚਾਂਦੀ ਦੀ ਛਾਂ ਉਹਦੀ ਚੈਨੀ ਹੈ। ਉਸ ਸੰਬੰਧੀ ਸਾਡੀ ਅਸੀਂ ਉਹਦਾ ਬਿਆਨ ਲਿਖ ਕੇ ਕੇਸ ਰਜਿਸਟਰਡ ਕਰਤਾ ਅਤੇ ਬਾਕੀ ਸਾਡੀ ਅਸੀਂ ਟੀਮਾਂ ਲਾਤੀਆਂ, ਠੀਕ ਹੈ। ਜਲਦ ਆਲੇ ਦੁਆਲੇ ਦੇ ਜਿਹੜੇ ਗਲੀਆਂ 'ਚ ਜਾਂ ਹੋਰ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਕੈਮਰੇ ਵਗੈਰਾ ਨੇ, ਉਹ ਖੰਗਾਲ ਰਹੇ ਆ। ਜਲਦੀ ਜਿਹੜੇ ਹੈਗੇ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਦੇਵਾਂਗੇ।